ਕੀ ਨਾਮ ਹੈ ਜੀ?
ਬਲਜੀਤ ਕੌਰ ਜੀ।
ਅੱਛਾ, ਕੀ ਗੱਲ ਹੋਈ ਜਿਹੜੇ ਤੁਹਾਨੂੰ ਹਸਪਤਾਲ ਆਏ ਹੋ ਤੁਸੀਂ?
ਕੁੱਟਮਾਰ ਹੋਈ ਹੈ ਵੀਰ ਜੀ।
ਕਿਹਨੇ ਕੀਤੀ ਸੀਗੀ?
ਘਰ ਵਾਲੇ ਨੇ ਕੀਤੀ ਹੈ ਜੀ।
ਕੀ ਨਾਮ ਉਹਨਾਂ ਦਾ?
ਦੀਪੂ ਸਿੰਘ ਜੀ।
ਅੱਛਾ, ਤੁਹਾਨੂੰ ਕਿਉਂ ਕੁੱਟਿਆ ਮਾਰਿਆ ਗਿਆ ਜੀ?
ਬਿਨਾਂ ਗੱਲ ਤੋਂ ਹੀ ਜੀ ਕੁੱਟਦੇ ਮਾਰਦੇ ਆ ਸਾਨੂੰ ਵੀ, ਬਿਨਾਂ ਗੱਲ ਤੋਂ ਹੀ ਹੁੰਦੇ ਆਗੇ ਨਜਾਇਜ਼ ਆਪਣੇ ਨਾਲ ਅਤਿਆਚਾਰ ਹੁੰਦਾ ਗਾ ਵੀ ਕੋਈ ਗੱਲ ਵੀ ਨਹੀਂ ਹੈਗੀ, ਕੰਮਕਾਰ ਵੀ ਕਰਵਾਉਂਦੇ ਆ ਸਾਰਾ ਧੱਕੇ ਨਾਲ, ਵੀ ਸ਼ੋਸ਼ਣ ਵੀ ਕੀਤਾ ਜਾਂਦਾ ਗਾ। ਤੇ ਮੈਂ ਫਿਰ ਜਦੋਂ ਮੈਨੂੰ ਕੁੱਟਮਾਰ ਹੋਈ, ਫਿਰ ਮੈਂ ਇੱਥੇ ਹਸਪਤਾਲ ਦਾਖਲ ਹੋਈ ਵੀਰ ਜੀ। ਹਸਪਤਾਲ ਦਾਖਲ ਹੋਈ ਤੇ ਪਰਚਾ ਦਰਜ ਕਰਾਇਆ ਤੇ ਬਿਆਨ ਹੋਏ ਆ।
ਅੱਛਾ, ਤੁਸੀਂ ਘੱਟੋ ਘੱਟ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਰਹਿ ਰਹੇ ਹੋ, ਹਨਾ?
ਹਾਂਜੀ।
ਫਿਰ ਤੁਹਾਨੂੰ ਅਕਸਰ ਹੁਣ ਕਿਉਂ ਲੋੜ ਪਈ ਹੈ ਉਹਨਾਂ ਸਖਤ ਕਾਰਵਾਈ ਕਰਾਉਣ ਦੀ?
ਹਾਂਜੀ ਵੀਰ ਜੀ, ਫਿਰ ਉਹ ਘੱਟੋ ਘੱਟ ਸਾਨੂੰ ਹੁਣ 20 ਸਾਲ ਹੋ ਗਏ ਇਕੱਠਿਆਂ ਨੂੰ ਰਹਿੰਦਿਆਂ ਨੂੰ, 7 ਸਾਲ ਮੈਨੂੰ ਢਾਬੇ ਤੇ ਰਹਿੰਦੀ ਨੂੰ ਹੋ ਗਏ। ਵੀ ਪਹਿਲਾਂ ਸਾਡਾ ਚੋਰੀ ਦਾ ਰਿਸ਼ਤਾ ਸੀਗਾ, ਮੈਂ ਘਰ ਆਉਂਦੀ ਜਾਂਦੀ ਸੀਗੀ, ਉਹਦੇ ਘਰ ਵਾਲੀ ਨੂਣੇ ਕੌਰ ਵੀ ਆਪਣਾ ਬਸ ਜਸਵਿੰਦਰ ਕੌਰ, ਤੇ ਉਹਨੂੰ ਵੀ ਪਤਾ ਸੀ ਸਾਰਾ ਕੁਝ, ਵੀ ਉਹ ਜਸਵਿੰਦਰ ਕੌਰ ਦੇ ਪੇਕਿਆਂ ਨੂੰ ਵੀ ਸਾਰਾ ਕੁਝ ਪਤਾ ਸੀ ਜੀ, ਗੁੱਡੀਆਂ ਨੂੰ ਵੀ ਪਤਾ ਸੀਗਾ। ਕਾਕੇ ਕੌਰ ਮਾਨਸਾ ਵਿਆਹੀ ਹੈ ਜਿਹੜੀ, ਤੇ ਇੱਕ ਛੋਟੀ ਚੂਕੀ ਤੇ ਆਪਣੀ ਵਿੱਕੀ, ਇਹ ਆਪਣੀਆਂ ਖੋਖਰ ਵਿਆਹੀਆਂ ਜੀ, ਇਹਨਾਂ ਨੂੰ ਵੀ ਪਤਾ।
ਤੁਹਾਡਾ ਲੜਾਈ ਦਾ ਕੀ ਕਾਰਨ ਹੋਇਆ, ਕੀ ਗੱਲ ਲੜੀ?
ਲੜਾਈ ਦਾ ਕੋਈ ਵੀ ਕਾਰਨ ਸੀ ਵੀਰ ਜੀ, ਸਵੇਰ ਕਈ ਦਿਨ ਹੋ ਗਏ ਸੀ ਲੇਟ ਆਉਂਦੇ ਸੀ, ਉਹਦੇ ਘਰ ਵਾਲੀ ਢਿੱਲੀ ਹੋ ਗਈ ਸੀਗੀ, ਬੱਚਾ ਹੋਣ ਵਾਲਾ ਸੀ ਸ਼ਾਇਦ ਗੋਦੀ, ਤੇ ਕਈ ਦਿਨ ਹੋ ਗਏ ਲੇਟ ਆਉਂਦੇ ਸੀਗੇ। ਵੀ ਉਹਦੇ ਵੀ ਜਾਣੀ ਦੀ 10-11 ਵਜੇ ਆਏ, 10-11 ਵਜੇ ਆਏ ਤੇ ਆ ਕੇ ਉਹਨਾਂ ਨੇ ਨਾ, ਮੈਂ ਪਹਿਲੇ ਪਾਸੇ ਭਾਂਡੇ ਵੀ ਸਾਫ਼ ਕਰਕੇ, ਆਪਣੇ ਵੀ ਢਾਬੇ ਵਾਲੇ ਬਰਤਨ ਸਾਫ਼ ਕਰਕੇ ਤੇ ਕੱਪੜੇ ਧੋ ਰਹੀ ਸੀਗੀ। ਕਾਫੀ ਸਮਾਂ ਦੁਕਾਨ 'ਚ ਬੈਠੇ ਰਹੇ, ਅੱਗੇ ਮੇਰੇ ਕੋਲ ਜਾ ਵੜਦੇ ਸੀ ਉਧਰ, ਤੇ ਮੇਰੇ ਨਾ ਮਨ ਨੂੰ ਅਜੀਬ ਜਿਹਾ ਲੱਗਿਆ ਵੀ ਅੱਜ ਬੁਲਾਇਆ ਕਾਹਤੋਂ ਨਹੀਂ ਆ ਕੇ ਮੈਨੂੰ। ਤੇ ਮੈਂ ਨਾ ਚੱਲ ਉਧਰ ਹੀ ਕੱਪੜੇ ਕੁੱਪੜੇ ਧੋਈ ਗਈ, ਗੁੱਸਾ ਜਿਹਾ ਆਇਆ ਆਪਦੇ ਆਪ ਦੇ ਮਨ 'ਚ, ਕੱਪੜੇ ਕੁੱਪੜੇ ਧੋਈ ਗਈ। ਤੇ ਮੈਂ ਆ ਕੇ ਜਦੋਂ ਕੱਪੜੇ ਧੋ ਕੇ ਤੇ ਮੈਂ ਨਹਾ ਨੂਹ ਕੇ ਆ ਕੇ ਬੱਚੀ ਨੂੰ ਨਵਾ ਕੇ ਆ ਕੇ ਤੇ ਮੈਂ ਜਦ ਆ ਕੇ ਪੁੱਛਿਆ ਵੀ ਕੀ ਗੱਲ ਹੋ ਗਈ, ਵੀ ਬੁਲਾਇਆ ਨਹੀਂ ਮੈਨੂੰ। ਤੇ ਆ ਕੇ ਕਹਿੰਦਾ ਵੀ ਤੂੰ ਭੈਣ ਕੋਲੇ ਆਪਦੀ ਕੋਲੇ ਕਹਿੰਦਾ ਗੱਲਾਂ ਕਰਦੀ ਸੀ, ਵੀ ਐਂ ਕਰਦੀ ਸੀ। ਵੀ ਉਹ ਤਾਂ ਵੀਰ ਜੀ ਮੈਂ ਮੰਨਦੀ ਆ, ਮੇਰੇ ਕੋਲ ਖੜੀ ਸੀਗੀ, ਉਹ ਮੇਰੇ ਨਾਲ ਐਂ ਗੱਲਾਂ ਕਰ ਰਹੀ ਸੀ। ਅਸੀਂ ਦੋਨੇ ਆਏ ਸੀ ਸੌਦਾ ਲੈਣੇ, ਦਵਾਈ ਲੈਣ ਚਲੇ ਗਏ, ਮੈਂ ਸੌਦਾ ਲੈਣ ਲੱਗ ਗਈ। ਉਹ ਮੈਨੂੰ ਕਹਿੰਦੀ ਸੀ ਵੀ ਜਿੱਥੇ ਮੈਂ ਕੰਮ ਤੇ ਲੱਗੀ ਸੀ ਵੀ ਤੂੰ ਉੱਥੇ ਕੰਮ ਤੇ ਲੱਗ ਜਾ। ਮੈਂ ਇਹੀ ਗੱਲ ਕਹੀ ਆ ਵੀ ਸਾਡੇ ਵਿੱਚ ਨਣਦ ਭਰਜਾਈ ਵਿੱਚ ਇਹੀ ਗੱਲ ਹੋਈ ਆ। ਫਿਰ ਮੈਨੂੰ ਕਹਿੰਦਾ ਵੀ ਮੈਨੂੰ ਨੋਣੇ ਕਹਿੰਦੀ ਆ ਘਰ ਵਾਲੀ ਦੀ ਆਪਦੀ ਦਾ ਨਾਂ ਲੈ ਕੇ, ਵੀ ਮੇਰੇ ਤੇ ਉਹਨੇ ਗਾਲ ਕੱਢ ਕੇ ਕਹਿੰਦਾ ਵੀ ਉਹਨੇ ਕੁੱਤੀ ਤੀਵੀਂ ਨੇ ਕੁਛ ਕਰਵਾਇਆ ਵੀ ਮੇਰੇ ਤੇ, ਵੀ ਮੇਰਾ ਬੱਚਾ ਤੇ ਮੇਰੇ ਬੱਚੇ ਤੇ ਤੁਸੀਂ ਦੋਨੇ, ਵੀ ਦੋਨਾਂ ਨੂੰ ਕਹਿੰਦੀ ਆ ਆਪਾਂ ਨੂੰ ਵੀ ਮੇਰੇ ਬੱਚੇ ਤੇ ਤੁਸੀਂ ਦੋਨੇ ਹੀ ਰਾਜੀ ਨਹੀਂ ਸੀ, ਵੀ ਤਾਂ ਕਰਕੇ ਮੈਂ ਢਿੱਲੀ ਹੋ ਗਈ। ਤੇ ਮੈਨੂੰ ਉਸ ਗੱਲ ਦੇ ਵਿੱਚ ਵੀਰ ਜੀ ਗੁੱਸਾ ਆਇਆ, ਜਿਹੜੀ ਆਪਾਂ ਨਹੀਂ ਦੇਖ ਗੱਲ ਕੋਈ ਆਪਣੇ ਕੋਈ ਉਹ ਨਹੀਂ ਹੈਗਾ। ਗੁੜੀਆ ਕੋਲੇ ਗਈਆਂ, ਸਿੱਧੀ ਗੁੜੀਆ ਕੋਲੋਂ ਆਈਆਂ, ਕੋਈ ਆਸੇ-ਪਾਸੇ ਨਹੀਂ ਗਈ, ਕੋਈ ਮੇਰੇ ਕੋਲੇ ਪੈਸਾ ਧੇਲਾ ਨਹੀਂ ਹੁੰਦਾ ਜੀ, ਜੇ ਕੋਈ ਮੈਂ ਕਿਤੋਂ ਕੁਛ ਕਰ ਕਰਾਤਾ। ਤੇ ਬਸ ਇੰਨੀ ਗੱਲ ਤੋਂ ਜੀ ਮੈਂ ਥੋੜਾ ਜਿਹਾ ਕਰਦੀ ਹਾਂ ਸੇਵਾ ਆਪਣਾ, ਮੈਂ ਜਾ ਕੇ ਬਹਿ ਗਈ, ਮੈਨੂੰ ਗੁੱਸਾ ਜਿਹਾ ਆਇਆ, ਉਧਰ ਬਹਿ ਗਈ ਜਾ ਕੇ। ਬਸ ਇੰਨੀ ਗੱਲ ਤੋਂ ਹੀ ਕੁੱਟਮਾਰ ਕਾਫੀ ਟਾਈਮ ਤੋਂ ਜਾ ਕੇ ਮੈਨੂੰ ਕਰਨ ਲੱਗ ਗਏ ਵੀਰ ਜੀ। ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਜਦੋਂ ਮੈਨੂੰ ਕੁੱਟ ਮੈਨੂੰ ਬੋਲਣ ਲੱਗ ਗਏ। ਮੈਂ ਬਾਹਰ ਉੱਠ ਕੇ ਆ ਕੇ ਪੁੱਛ ਲਿਆ ਵੀ ਕੀ ਗੱਲ ਹੋ ਗਈ, ਜਦੋਂ ਮੈਂ ਆ ਕੇ ਪੁੱਛਿਆ, ਬਸ ਇੰਨੀ ਗੱਲ ਤਾਂ ਕਹਿਣ ਹੀ ਨਹੀਂ ਦਿੱਤੀ ਵੀਰ ਜੀ ਮੈਨੂੰ, ਬਸ ਜੁੰਡੇ ਫੜ ਕੇ ਘੜੀਸ ਲਿਆ, ਕੁੱਟੀ ਗਏ। ਬੱਚੇ ਰੋਣ ਲੱਗ ਗਏ, ਰੋਣ ਕਰਲਾਉਣ ਲੱਗ ਗਏ ਬੱਚੇ। ਜਦੋਂ ਰੋਣ ਕਰਲਾਉਣ ਲੱਗ ਗਏ ਬੱਚੇ ਤੇ ਇਹਨਾਂ ਨੂੰ ਵੀ ਕਹਿੰਦਾ ਮਾਰੂੰਗਾ। ਫਿਰ ਮੈਂ ਉਧਰੋਂ ਕੁੱਟ ਮਾਰ ਜਦੋਂ ਮੈਨੂੰ ਕੀਤੀ ਤਾਂ ਮੈਂ ਭੱਜ ਕੇ ਇੱਧਰ ਆ ਗਈ ਵੀਰ ਜੀ। ਜਦੋਂ ਭੱਜ ਕੇ ਇੱਧਰ ਆ ਗਈ ਤਾਂ ਉਦੋਂ ਬਾਅਦ ਚ ਮੈਂ ਸੜਕ ਤੇ ਵਗ ਗਈ, ਸੜਕ ਤੇ ਕਹੀ ਲੈ ਕੇ ਮੇਰੇ ਮਗਰ ਪੈ ਗਿਆ ਤੇ ਕਹੀ ਲੈ ਕੇ ਪੈ ਗਿਆ। ਮੈਂ ਡਰਦੀ ਵੀਰ ਜੀ ਦੁਕਾਨ ਕੰਨੀ ਆ ਗਈ। ਉੱਥੇ ਇੱਕ ਬਾਬਾ ਖੜਾ ਸੀਗਾ ਵੀ ਆਪਣੇ ਜਿਹੜੇ ਫਿਰਦੇ ਹੁੰਦੇ ਆ ਫੇਰੀ ਵਾਲੇ, ਉਹਨੇ ਵੀ ਕਿਹਾ ਵੀ ਤੂੰ ਕਹੀ ਨਾ ਮਾਰ। ਤੇ ਮੈਂ ਚੱਲ ਕਹੀ ਤੋਂ ਡਰਦੀ ਜੀ ਦੁਕਾਨ 'ਚ ਵੜ ਗਈ। ਦੁਕਾਨ 'ਚ ਵੜ ਗਈ ਜਦੋਂ ਉੱਥੋਂ ਮੇਰੇ ਜੁੰਡੇ ਫੜ ਕੇ ਤੇ ਆ ਮੇਰੀ ਬਾਂਹ ਟੁੱਟੀ ਵੀ ਆ, ਇਹ ਫੜ ਕੇ ਲਿਆ ਕੇ ਮੈਨੂੰ ਪਿਛਲੇ ਪਾਸੇ ਰੋੜੇ ਆ ਉੱਥੇ ਸਿੱਟਤਾ। ਕੁਝ ਮੁੰਡੇ ਸੀ ਉੱਥੇ ਖੜੇ ਦੋ, ਉਹਨਾਂ ਨੇ ਆ ਕੇ ਬਾਹਰ ਖਲਾਇਆ, ਦਵਾ ਦਵ ਬਾਹਰੋਂ ਬਾਹਰ ਲਾਤਾ, ਦੂਜੇ ਪਾਸੇ ਘੜੀਸ ਕੇ ਲਿਆਂਦਾ ਸੀ, ਟੋਏ ਦੇ ਵਿੱਚ ਸਿੱਟਤਾ ਇੱਟਾਂ ਦੇ ਉੱਤੇ। ਜਦੋਂ ਮੈਂ ਆਪਣਾ ਉੱਠ ਕੇ ਉੱਥੋਂ ਆ ਕੇ ਵੀ ਮੈਂ ਇੱਧਰ ਦੁਕਾਨ 'ਚ ਫੇਰ ਆਈ ਤਾਂ ਫੇਰ ਕਹੀ ਚੱਕ ਕੇ ਪੈ ਗਿਆ ਵੀਰ ਜੀ ਮੇਰੇ ਮਾਂ। ਕਹਿੰਦਾ ਅੱਜ ਤਾਂ ਮਾਰੂੰਗਾ, ਦੱਬੂੰਗਾ, ਛੱਡਣਾ ਨਹੀਂ ਤੈਨੂੰ। ਪਹਿਲਾਂ ਵੀ ਮੇਰੀ ਲੱਤ ਤੋੜੀ ਵੀ ਆ ਵੀਰ ਜੀ, ਪਹਿਲਾਂ ਵੀ ਲੱਤ 'ਚ ਰਾਹ ਪੰਜ ਥਾਵਾਂ ਤੋਂ ਬਾਂਹ ਤੋੜੀ ਆ, ਸਿਰ ਪਾੜਿਆ ਵਾ, ਨੱਕ ਪਾੜਿਆ ਵਾ, ਵੀ ਪਹਿਲਾਂ ਵੀ ਜਾਣੀ ਦੀ ਅਤਿਆਚਾਰ ਹੁੰਦੇ ਹੀ ਤੁਰੇ ਆਏ ਆ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹਾਂ ਜੀ, ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚਿਆਂ ਨੇ ਵੀ ਮੇਰਿਆਂ ਨੇ ਬਹੁਤ ਕੰਮ ਕੀਤਾ ਜੀ ਢਾਬੇ ਤੇ। ਹਾਂ, ਉਹਦੀ ਪਤਨੀ ਨੂੰ, ਨੋਹਣੇ ਕੌਰ ਨੂੰ ਤੇ ਦੀਪੂ ਸਿੰਘ ਨੂੰ ਜੋ ਵੀ ਬਣਦੀ ਆ ਸਜ਼ਾ ਦਿੱਤੀ ਜਾਵੇ।
ਮਤਲਬ ਜਿਹੜੇ ਤੁਹਾਡੇ ਮਤਲਬ ਰੁੱਕਾ ਕੱਟਿਆ ਗਿਆ, ਤੁਹਾਡੇ ਮਤਲਬ ਪੁਲਿਸ ਮੁਲਾਜ਼ਮ ਨੇ ਬਿਆਨ ਲੈ ਗਏ ਨੇ?
ਹਾਂਜੀ, ਲੈ ਲਏ।
ਹਾਂ, ਕਦੋਂ ਬਿਆਨ ਲੈ ਕੇ ਗਏ ਨੇ?
ਉਸ ਸਵੇਰ ਲੈ ਕੇ ਗਿਆ ਜੀ, ਬਿਆਨ ਸੀਗਾ ਉਦੋਂ ਆਪਣਾ 1:12 ਕੁ ਦਾ ਟਾਈਮ ਸੀਗਾ।
ਠੀਕ ਹੈ ਜੀ।
ਹਾਂਜੀ, ਉਦੋਂ ਬਿਆਨ ਲੈ ਕੇ ਗਏ ਆ। ਤੇ ਇਨਸਾਫ ਲਈ ਵੀ ਇਹੀ ਮੰਗ ਆ ਵੀਰ ਜੀ, ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਬਣਦੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਜਿਹੜਾ ਸਾਡਾ ਬਣਦਾ ਇਨਸਾਫ ਮਿਲੇ।
ਕੀ ਮੰਗ ਕਰਦੇ ਹੋ? ਬਲਜੀਤ ਕੌਰ ਵੱਲੋਂ ਲਾਏ ਗਏ ਇਲਜ਼ਾਮਾਂ ਨੂੰ ਸਿੱਧ ਕਰਨ ਦੇ ਲਈ ਅਸੀਂ ਭਦੌੜ ਥਾਣੇ ਵਿੱਚ ਏਐਸਆਈ ਕਮਲਜੀਤ ਸਿੰਘ ਨੂੰ ਮਿਲਣ ਗਏ ਤਾਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਪੱਖ ਵਿੱਚ ਕਿਹਾ ਕਿ ਸਾਡੇ ਕੋਲੇ ਰੁੱਕਾ ਉਹਨਾਂ ਦਾ ਆ ਚੁੱਕਿਆ ਹੈਗਾ। ਡਾਕਟਰ ਦੀਆਂ ਰਿਪੋਰਟਾਂ ਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਵੇਗੀ, ਅਸੀਂ ਉਸ ਦੋਸ਼ੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਔਰਤ ਨੂੰ ਪੂਰਾ ਬਣਦਾ ਇਨਸਾਫ ਦਿਵਾਇਆ ਜਾਵੇਗਾ।